ਸਤਿ ਸ੍ਰੀ ਅਕਾਲ। ਲੈ ਕੇ ਆਏ ਹਾਂ ਨਵੀਂ ਕਹਾਣੀ। kahaniyan ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਜੀ, ਇੱਕ ਵਾਰ ਲਾਈਕ ਜ਼ਰੂਰ ਕਰ ਦਿਆ ਕਰੋ। ਆਓ ਜੀ ਸ਼ੁਰੂ ਕਰਦੇ ਹਾਂ ਨਵੀਂ ਕਹਾਣੀ, ਇੱਕ ਦੂਜੇ ਲਈ। ਅੱਜ ਸੁਰਜੀਤ ਤੇ ਗੁਰਜੀਤ ਦੋਨੋਂ ਭਰਾ ਘਰ ਦਾ ਬਟਵਾਰਾ ਕਰ ਰਹੇ ਸੀ। ਦੋਨਾਂ ਦੀਆਂ ਘਰਵਾਲੀਆਂ ਦੀ ਆਪਸ ਵਿੱਚ ਨਹੀਂ ਸੀ ਬਣਦੀ। ਨਿੱਤ ਦੀ ਲੜਾਈ ਨਾਲੋਂ ਦੋਨਾਂ ਭਰਾਵਾਂ ਨੇ ਅਲੱਗ ਹੋਣਾ ਹੀ ਠੀਕ ਸਮਝਿਆ ਸੀ। ਪੰਚਾਇਤ ਮੈਂਬਰ ਤੇ ਹੋਰ ਭਾਈਚਾਰਾ ਵੀ ਇਕੱਠਾ ਕੀਤਾ ਹੋਇਆ ਸੀ ਕਿ ਵੰਡੀਆਂ ਠੀਕ ਤਰ੍ਹਾਂ ਨਾਲ ਪੈ ਜਾਣ। ਵਿਹੜੇ ਵਿੱਚ ਕੁਰਸੀਆਂ ਤੇ ਪੰਚਾਇਤ ਦੇ ਮੈਂਬਰ ਤੇ ਭਾਈਚਾਰੇ ਦੇ ਬੰਦੇ ਬੈਠੇ ਸਨ ਤੇ ਨਾਲ ਰਹੇ ਮੰਜਿਆਂ ਤੇ ਇੱਕ ਪਾਸੇ ਸੁਰਜੀਤ ਦਾ ਪਰਿਵਾਰ ਤੇ ਇੱਕ ਪਾਸੇ ਗੁਰਜੀਤ ਦਾ ਪਰਿਵਾਰ ਬੈਠਾ ਸੀ। ਚਰਨ ਸਿੰਘ ਤੇ ਚੰਨੋ ਨੂੰ ਪੰਚਾਇਤ ਮੈਂਬਰਾਂ ਨੇ ਆਪਣੇ ਕੋਲ ਹੀ ਕੁਰਸੀਆਂ ਤੇ ਬਿਠਾ ਲਿਆ ਸੀ। ਗੁਰਜੀਤ ਦੇ ਘਰ ਵਾਲੀ ਜੀਤੋ ਉਨੀ ਤੇ ਉਸਨੇ ਗੁਰਜੀਤ ਨੂੰ ਇਸ਼ਾਰੇ ਨਾਲ ਇੱਕ ਸਾਈਡ ਤੇ ਆਉਣ ਨੂੰ ਕਿਹਾ। ਗੁਰਜੀਤ ਕਹਿੰਦਾ, ਹਾਂ ਜੀਤੋ, ਕੀ ਗੱਲ ਆ? ਜੀਤੋ ਕਹਿੰਦੀ, ਬਾਕੀ ਘਰ ਡੰਗਰ ਤੇ ਸਮਾਨ ਤੇ ਪੰਚਾਇਤ ਨੇ ਬਰਾਬਰ ਹੀ ਵੰਡ ਦੇਣਾ ਆ। ਜ਼ਮੀਨ ਤੇ ਬਾਪੂ ਨੇ ਪਹਿਲਾਂ ਹੀ ਵੰਡ ਦਿੱਤੀ ਹੋਈ ਆ। ਜਦੋਂ ਬੇਬੇ ਬਾਪੂ ਨੂੰ ਵੰਡਣ ਦੀ ਵਾਰੀ ਆਈ ਤੇ ਤੁਸੀਂ ਬਾਪੂ ਨੂੰ ਆਪਣੇ ਵੱਲ ਕਰ ਲਿਓ। ਬੇਬੇ ਨਹੀਂ ਮੇਰੇ ਕੋਲੋਂ ਸਾਂਭ ਹੋਣੀ, ਬਿਮਾਰ ਜਿਹੀ ਰਹਿੰਦੀ ਆ, ਹਰ ਕੰਮ ਵਿੱਚ ਨੁਕਸ ਵੀ ਕੱਢਦੀ ਰਹਿੰਦੀ ਆ ਮੰਜੇ ਤੇ ਬੈਠੀ। ਬਾਪੂ ਠੀਕ ਆ, ਥੋੜ੍ਹਾ ਬਹੁਤ ਕੰਮ ਤੇ ਵੀ ਕਰਵਾ ਦਿਆ ਕਰੂ। ਬੇਬੇ ਨੂੰ ਤੇ ਮੁਫਤ ਦੀ ਰੋਟੀ ਹੀ ਦੇਣੀ ਪੈਣੀ ਆ। ਇਹਨੂੰ ਤੇ ਆਪੇ ਹੀ ਸ਼ਰੀਕੇ ਹੀ ਸਾਂਭਣ। ਉਧਰ ਸੁਰਜੀਤ ਦੇ ਘਰੋਂ ਛਿੰਦੀ ਦੀ ਅੱਖ ਵੀ ਜੀਤੇ ਤੇ ਹੀ ਸੀ। ਉਹ ਵੀ ਮੂੰਹ ਵਿੱਚ ਹੀ ਬੁੜਬੁੜਾ ਰਹੀ ਸੀ, ਪਤਾ ਨਹੀਂ ਕੀ ਪੱਟੀਆਂ ਪੜ੍ਹਾਉਂਦੀ ਫਿਰਦੀ ਆ ਖਸਮ ਨੂੰ। ਸਰਪੰਚ ਨੇ ਆਖਿਆ ਕਿ ਘਰ ਤੇ ਚਰਨ ਸਿੰਘ ਨੇ ਪਹਿਲਾਂ ਹੀ ਦੋ ਬਣਾਏ ਸੀ, ਵਿਹੜਾ ਇੱਕ ਹੈ, ਵਿਚਕਾਰ ਕੰਧ ਹੋ ਜਾਊ। ਨਾ ਵੀ ਕੰਧ ਕੀਤੀ ਤੇ ਊਂ ਵੀ ਠੀਕ ਹੀ ਆ, ਇੱਕ ਦੂਜੇ ਨੂੰ ਆਉਂਦੇ ਜਾਂਦੇ ਮੂੰਹ ਮੱਥੇ ਲੱਗ ਸਕਦੇ ਆ, ਜਵਾਕ ਵੀ ਇਕੱਠੇ ਖੇਡ ਸਕਦੇ ਆ। ਛਿੰਦੀ ਨੇ ਸੁਰਜੀਤ ਦੇ ਕੂਹਣੀ ਮਾਰੀ ਤੇ ਉਹ ਆਖਣ ਲੱਗਾ, ਸਰਪੰਚ ਸਾਹਿਬ, ਅਸੀਂ ਤੇ ਕੰਧ ਹੀ ਕੱਢਣੀ ਆ, ਇਹਨਾਂ ਸ਼ਰੀਕਾਂ ਦੇ ਮੱਥੇ ਲੱਗਣ ਨਾਲੋਂ ਉੱਦਾਂ ਹੀ ਭਲਾ।
ਉਧਰ ਗੁਰਜੀਤ ਵੀ ਉੱਠ ਖੜ੍ਹਾ ਹੋਇਆ, ਸਾਨੂੰ ਵੀ ਕੋਈ ਸ਼ੌਂਕ ਨਹੀਂ ਤੁਹਾਡੇ ਮੱਥੇ ਲੱਗਣ ਦਾ। ਮੈਂ ਤੇ ਅੱਜ ਹੀ ਮਿਸਤਰੀ ਲਗਾ ਦੇਣਾ ਕੰਧ ਕੱਢਣ ਨੂੰ। ਸਰਪੰਚ ਨੇ ਗੁੱਸੇ ਵਿੱਚ ਆਖਿਆ ਕਿ ਸਾਨੂੰ ਕੀ ਕਰਨ ਨੂੰ ਬਿਠਾਇਆ, ਜੇਕਰ ਸੁਣਨੀ ਹੀ ਨਹੀਂ। ਫਿਰ ਦੋਨੋਂ ਭਰਾ ਬੈਠ ਗਏ ਮੰਜੇ ਤੇ। ਸਭ ਕੁਝ ਵੰਡ ਦਿੱਤਾ ਗਿਆ ਤੇ ਘਰ ਦੇ ਭਾਂਡੇ ਤੇ ਪਹਿਲਾਂ ਹੀ ਦੋਨਾਂ ਨੇ ਆਪਣੇ ਆਪਣੇ ਕਬਜ਼ੇ ਵਿੱਚ ਕਰ ਰੱਖੇ ਸਨ। ਸਰਪੰਚ ਨੇ ਕਿਹਾ ਕਿ ਲਓ, ਵੰਡ ਹੋ ਗਈ ਸਾਰੀਆਂ ਚੀਜ਼ਾਂ ਦੀ। ਜ਼ਮੀਨ ਤੇ ਪਹਿਲਾਂ ਹੀ ਕਰਮ ਸਿੰਘ ਨੇ ਤੁਹਾਡੇ ਨਾਮ ਕਰਵਾ ਦਿੱਤੀ ਸੀ। ਬਾਕੀ ਦੋਨੋਂ ਦੇਖ ਲਓ, ਜੇਕਰ ਕੁਝ ਰਹਿ ਗਿਆ ਹੋਵੇ। ਘਰਵਾਲੀ ਆਪਣੀ ਘਰਵਾਲੀ ਦਾ ਸਿਖਾਇਆ। ਗੁਰਜੀਤ ਉੱਠ ਖੜ੍ਹਾ ਹੋਇਆ ਤੇ ਆਖਦਾ, ਸਰਪੰਚ ਸਾਹਿਬ, ਅਜੇ ਤਾਂ ਬੇਬੇ ਬਾਪੂ ਵੀ ਵੰਡਣੇ ਆ। ਅਸੀਂ ਬਾਪੂ ਨੂੰ ਰੱਖ ਲੈਂਦੇ ਤੇ ਉਹ ਸੁਰਜੀਤ ਬੇਬੇ ਰੱਖ ਲਵੇ। ਸੁਰਜੀਤ ਵੀ ਆਖਣ ਲੱਗਾ, ਵੱਡਿਆ ਚਲਾਕਾ, ਤੂੰ ਕਿੱਦਾਂ ਬਾਪੂ ਰੱਖ ਲਊਂ, ਬੇਬੇ ਨੂੰ ਅਸੀਂ ਸੰਭਾਲੀਏ ਇਕੱਲੇ। ਇਹੋ ਸੁਣ ਚੰਨੇ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਝੜੀ ਲੱਗ ਪਈ। ਪੰਚਾਇਤ ਵੀ ਹੈਰਾਨ ਰਹਿ ਗਈ ਸੁਰਜੀਤ ਤੇ ਗੁਰਜੀਤ ਦੀ ਗੱਲ ਸੁਣ ਕੇ। ਸਰਪੰਚ ਨੇ ਆਖਿਆ ਕਿ ਬੇਸ਼ਰਮੋ, ਥੋੜ੍ਹੀ ਜਿਹੀ ਸ਼ਰਮ ਕਰ ਲਓ। ਕਰਮ ਸਿੰਘ ਨੇ ਆਪਣੀ ਪੂਰੀ ਜ਼ਮੀਨ ਤੁਹਾਡੇ ਦੋਨਾਂ ਦੇ ਨਾਮ ਕਰਵਾ ਦਿੱਤੀ। ਅਸੀਂ ਸਲਾਹ ਵੀ ਦਿੱਤੀ ਸੀ ਕਿ ਥੋੜ੍ਹੀ ਬਹੁਤ ਆਪਣੇ ਹੱਥਾਂ ਹੇਠ ਵੀ ਰੱਖਣੀ ਚਾਹੀਦੀ ਹੈ ਜ਼ਮੀਨ, ਪਰ ਇਹੋ ਭਗਤ ਬੰਦੇ ਨੇ ਕਿਹਾ ਕਿ ਮੈਂ ਤੇ ਚੰਨੋ ਨੇ ਦੋ ਦੋ ਰੋਟੀਆਂ ਹੀ ਖਾਣੀਆਂ, ਉਹ ਤੇ ਦੇ ਹੀ ਦੇਣਗੇ ਪੁੱਤ, ਕੀ ਕਰਨੀ ਹੈ ਜ਼ਮੀਨ ਰੱਖ ਕੇ। ਜ਼ਮੀਨ ਤੁਹਾਡੇ ਨਾਮ ਕਰਵਾ ਕਰਮ ਸਿੰਘ ਨੇ ਕਿਹਾ ਸੀ ਕਿ ਮੈਂ ਤੇ ਬਾਪ ਦਾ ਫਰਜ਼ ਨਿਭਾ ਦਿੱਤਾ, ਬਾਕੀ ਹੁਣ ਪੁੱਤਾਂ ਦਾ ਫਰਜ਼ ਦੇਖੋ ਕਿਵੇਂ ਨਿਭਾਉਂਦੇ ਆ। ਸਰਪੰਚ ਤੇ ਪੰਚਾਇਤ ਦੇ ਮੈਂਬਰ ਤੇ ਬਾਕੀ ਭਾਈਚਾਰਾ ਆਖ ਰਹੇ ਸੀ ਕਿ ਅਸੀਂ ਸੱਚਾ ਪਿਆਰ ਕਰਨ ਵਾਲੀਆਂ ਦੋ ਰੂਹਾਂ ਨੂੰ ਅਲੱਗ ਕਰਕੇ ਪਾਪ ਨਹੀਂ ਕਰਨਾ ਚਾਹੁੰਦੇ। ਇਹੋ ਦੋਨੋਂ ਤੇ ਬਣੇ ਹੀ ਇੱਕ ਦੂਜੇ ਲਈ ਆ। ਬੁਢਾਪੇ ਵਿੱਚ ਤੇ ਇੱਕ ਦੂਜੇ ਦਾ ਉਂਝ ਵੀ ਬਹੁਤ ਆਸਰਾ ਹੁੰਦਾ। ਇਹੋ ਦੋਨੋਂ ਇਕੱਠੇ ਹੀ ਰਹਿਣਗੇ। ਤੁਸੀਂ ਦੱਸੋ ਕਿਹਨੇ ਰੱਖਣਾ ਬੇਬੇ ਬਾਪੂ ਨੂੰ? ਸ਼ਾਮ ਨੂੰ ਚਰਨਾ ਆਪਣੇ ਬਾਪੂ ਬੰਤ ਸਿੰਘ ਨਾਲ ਖੇਤੋਂ ਆਇਆ ਤੇ ਨਹਾ ਧੋ ਕੇ ਪੁੱਛਣ ਲੱਗਾ, ਬੇਬੇ ਅੱਜ ਕੀ ਬਣਾਇਆ?
ਬੇਬੇ ਆਖਦੀ, ਮਸਰਾਂ ਦੀ ਦਾਲ ਆ। ਚਰਨਾ ਕਹਿੰਦਾ, ਬੇਬੇ, ਜੇਕਰ ਮਸਰ ਘਰ ਦੇ ਹੋ ਗਏ, ਇਹਦਾ ਮਤਲਬ ਇਹ ਨਹੀਂ ਤੂੰ ਰੋਜ਼ ਹੀ ਮਸਰਾਂ ਦੀ ਦਾਲ ਹੀ ਰਿੰਨ੍ਹੀ ਜਾਵੇਂ। ਮੈਂ ਨਹੀਂ ਖਾਣੀ ਅੱਜ ਦਾਲ, ਤਾਈ ਵੱਲ ਹੀ ਚੱਲਦਾ ਆਂ। ਬੇਬੇ ਕਹਿੰਦੀ, ਤੈਨੂੰ ਤੇ ਸ਼ਰੀਕਾਂ ਦਿਓਂ ਖਾ ਕੇ ਹੀ ਮਜ਼ਾ ਆਉਂਦਾ, ਮੈਂ ਤੇ ਐਵੇਂ ਚੁੱਲ੍ਹੇ ਵਿੱਚ ਫੂਕਾਂ ਮਾਰਦੀ ਰਹਿੰਦੀ ਆਂ। ਚਰਨਾ ਕਹਿੰਦਾ, ਬੇਬੇ, ਸ਼ਰੀਕ ਸ਼ਰੀਕ ਨਾ ਆਖਿਆ ਕਰ, ਮੈਨੂੰ ਚੰਗਾ ਨਹੀਂ ਲੱਗਦਾ। ਚਰਨੇ ਦੀ ਬੇਬੇ ਅਮਰੋ ਸੁਭਾਅ ਦੀ ਬਹੁਤ ਕਪੱਤੀ ਸੀ। ਬੰਤ ਸਿੰਘ ਨੇ ਕਿਹਾ, ਚਰਨਿਆ, ਤੂੰ ਜਾ, ਇਹਨੇ ਤੇ ਏਦਾਂ ਹੀ ਖਪੀ ਜਾਣਾ, ਤੂੰ ਦੇਖ ਭਰਜਾਈ ਨੇ ਕੀ ਬਣਾਇਆ, ਮੇਰੇ ਲਈ ਵੀ ਫੜ ਲਿਆਈਂ ਕੌਲੀ। ਅਮਰੋ ਆਪਣੀ ਆਦਤ ਤੋਂ ਮਜਬੂਰ ਬੋਲੀ ਜਾਵੇ, ਉਹਨਾਂ ਦੇ ਹੀ ਜਾ ਵੜੋ ਪਿਓ ਪੁੱਤ। ਚਰਨਾ ਫਰੀਤੋ ਤਾਈ ਦੇ ਘਰ ਜਾ ਆਖਦਾ, ਤਾਈ, ਅੱਜ ਕੀ ਬਣਾਇਆ? ਚਰਨੇ ਦਾ ਤਾਇਆ ਸੰਤਾ ਸਿੰਘ ਮੰਜੇ ਤੇ ਬੈਠਾ ਰੋਟੀ ਖਾ ਰਿਹਾ ਸੀ ਤੇ ਤਾਏ ਦਾ ਮੁੰਡਾ ਪਾਲਾ ਨਲਕੇ ਹੇਠ ਹੀ ਨਹਾ ਰਿਹਾ ਸੀ। ਤਾਏ ਦੀ ਨੂੰਹ ਨੰਜੋ ਅੰਦਰੋਂ ਪਾਲੇ ਲਈ ਕੱਪੜੇ ਲੈਣ ਗਈ ਸੀ ਤੇ ਨੰਜੋ ਦੀ ਛੋਟੀ ਭੈਣ ਚੰਨੋ ਪ੍ਰੀਤੋ ਤਾਈ ਨਾਲ ਚੌਂਕੇ ਵਿੱਚ ਬੈਠੀ ਰੋਟੀਆਂ ਲਹਾ ਰਹੀ ਸੀ। ਚਰਨਾ ਵੀ ਚੌਂਕੇ ਕੋਲ ਜਾ ਖੜ੍ਹਾ ਹੋਇਆ ਤੇ ਚੰਨੋ ਨੂੰ ਦੇਖ ਕੇ ਉਸਦੀ ਧੜਕਣ ਤੇਜ਼ ਹੋ ਗਈ। ਚੰਨੋ ਨੇ ਮੂੰਹ ਉਤਾਂਹ ਨਾ ਚੁੱਕਿਆ ਤੇ ਨੀਵੀਂ ਪਾ ਰੋਟੀ ਬੇਲੀ ਗਈ। ਤਾਇਆ ਹੱਸਦਾ ਹੋਇਆ ਆਖਦਾ, ਤੂੰ ਦੱਸ ਕੀ ਖਾਣਾ ਪੁੱਤ? ਤੂੰ ਕਹੇਂ ਤਾਂ ਮੁਰਗਾ ਧਰ ਲੈਂਦੇ ਆਂ ਅੱਜ ਪੁੱਤ। ਪ੍ਰੀਤੋ ਤਾਈ ਕਹਿੰਦੀ, ਪੁੱਤ ਚਰਨਿਆ, ਮੈਂ ਤੇ ਆਹ ਲੱਸੀ ਪਈ ਸੀ, ਕੜ੍ਹੀ ਬਣਾ ਲਈ। ਚਰਨਾ ਕਹਿੰਦਾ, ਤਾਈ, ਪਕੌੜੇ ਵੀ ਪਾਏ ਆ ਵਿੱਚ? ਨੰਜੋ ਅੰਦਰੋਂ ਨਿਕਲੀ ਤੇ ਬੋਲੀ, ਪਾਏ ਆ ਪਕੌੜੇ ਵੀ, ਤੇ ਉਹ ਵੀ ਮੇਰੀ ਭੈਣ ਚੰਨੋ ਨੇ ਬਣਾਏ ਆ। ਪ੍ਰੀਤੋ ਤਾਈ ਆਖਦੀ, ਸੱਚੀਂ ਚੰਨੋ ਦੇ ਹੱਥਾਂ ਵਿੱਚ ਤੇ ਜਾਦੂ ਆ, ਚੀਜ਼ ਬਹੁਤ ਸਵਾਦ ਬਣਾਉਂਦੀ ਆ। ਚਰਨਾ ਆਖਦਾ, ਮੈਨੂੰ ਵੀ ਖਿਲਾਓ ਫਿਰ, ਮੈਂ ਕਿਵੇਂ ਮੰਨ ਲਵਾਂ? ਮੈਂ ਤੇ ਪਾਲੇ ਭਾਈ ਦੇ ਵਿਆਹ ਵਿੱਚ ਚੰਨੋ ਦਾ ਬਣਾਇਆ ਮਿਰਚਾਂ ਵਾਲਾ ਲੱਡੂ ਹੀ ਖਾਧਾ। ਪਾਲਾ ਬੋਲਿਆ, ਮੈਂ ਤੇ ਬਚ ਗਿਆ ਸੀ ਉਦੋਂ ਮਿਰਚਾਂ ਖਾਣ ਤੋਂ, ਇਹਨੂੰ ਕਾਹਲੀ ਸੀ ਲੱਡੂ ਖਾਣ ਦੀ। ਚੰਨੋ ਚੌਂਕੇ ਵਿੱਚ ਬੈਠੀ ਗੱਲਾਂ ਸੁਣ-ਸੁਣ ਸ਼ਰਮਾਈ ਜਾ ਰਹੀ ਸੀ। ਨੰਜੋ ਦੇ ਨਿਆਣਾ ਹੋਣ ਵਾਲਾ ਸੀ ਤੇ ਉਸਦੀ ਮਾਂ ਨੇ ਚੰਨੋ ਨੂੰ ਭੇਜਿਆ ਸੀ ਕਿ ਕੰਮ ਵਿੱਚ ਹੱਥ ਵਟਾ ਦਿਓ। ਨੰਜੋ ਦੇ ਪਹਿਲਾਂ ਵੀ ਇੱਕ ਮੁੰਡਾ ਸੀ ਜਿਸ ਦਾ ਨਾਮ ਹਰਜੀਤ ਸੀ।
ਚੰਨ ਤੇ ਚਰਨੇ ਨੇ ਪਹਿਲੀ ਵਾਰ ਇੱਕ ਦੂਜੇ ਨੂੰ ਪਾਲੇ ਭਰਾ ਦੇ ਵਿਆਹ ਤੇ ਦੇਖਿਆ ਸੀ। ਚੰਨੋ ਦੀਆਂ ਬਿੱਲੀਆਂ ਅੱਖਾਂ, ਗੁਲਾਬੀ ਰੰਗ ਤੇ ਉੱਤੋਂ ਪਾਇਆ ਹੋਇਆ ਗੁਲਾਬੀ ਸੂਟ ਚਰਨੇ ਦੇ ਦਿਲ ਤੇ ਕਹਿਰ ਢਾਹ ਰਿਹਾ ਸੀ। ਚੰਨੋ ਦੀ ਅੱਖ ਵੀ ਚਰਨੇ ਤੇ ਹੀ ਸੀ। ਚਰਨਾ 6 ਫੁੱਟ ਲੰਮਾ ਗੱਭਰੂ ਸੀ ਤੇ ਰੰਗ ਦਾ ਗੋਰਾ ਸੀ। ਚੰਨੋ ਨੇ ਆਪਣੇ ਜੀਜੇ ਅੱਗੇ ਲੱਡੂਆਂ ਦੀ ਪਲੇਟ ਕੀਤੀ ਤੇ ਚਰਨੇ ਨੇ ਚੰਨੋ ਵੱਲ ਦੇਖਦੇ ਦੇਖਦੇ ਪਾਲੇ ਭਾਈ ਤੋਂ ਪਹਿਲਾਂ ਹੀ ਲੱਡੂ ਚੁੱਕ ਮੂੰਹ ਵਿੱਚ ਪਾ ਲਿਆ ਸੀ। ਲੱਡੂ ਅੰਦਰ ਤੋਂ ਮਿਰਚਾਂ ਨਾਲ ਭਰਿਆ ਸੀ ਤੇ ਚਰਨੇ ਨੇ ਵੀ ਸ਼ਰਮ ਦੇ ਮਾਰੇ ਸਾਰਾ ਹੀ ਖਾ ਲਿਆ ਤੇ ਸੀ ਵੀ ਨਾ ਕੀਤੀ। ਉਸ ਨੂੰ ਤੇ ਬਹੁਤ ਚਾਅ ਸੀ ਕਿ ਚੰਨੋ ਦੇ ਹੱਥ ਦਾ ਲੱਡੂ ਖਾਣ ਦਾ, ਚਾਹੇ ਮਿਰਚਾਂ ਵਾਲਾ ਹੀ ਸੀ। ਚਰਨਾ ਆਪਣੇ ਤਾਏ ਦੇ ਨਾਲ ਹੀ ਬੈਠ ਗਿਆ ਮੰਜੇ ਤੇ ਰੋਟੀ ਖਾਣ ਤੇ ਤਾਏ ਦੀ ਥਾਲੀ ਵਿੱਚ ਹੀ ਖਾਣ ਲੱਗਾ। ਪ੍ਰੀਤੋ ਤਾਈ ਨੇ ਚੰਨੋ ਨੂੰ ਕਿਹਾ, ਜਾ ਪੁੱਤ, ਰੋਟੀ ਹੋਰ ਫੜਾ ਦੇ ਇਹਨੂੰ ਤੇ ਕੜ੍ਹੀ ਵੀ ਪੁੱਛ ਲਈਂ ਹੋਰ। ਚਰਨੇ ਨੇ ਚੰਨੋ ਦੇ ਹੱਥੋਂ ਫੁਲਕਾ ਫੜੇ ਤੇ ਕਿਹਾ, ਮੇਰੇ ਬਾਪੂ ਲਈ ਵੀ ਪਾ ਦਿਓ ਕੌਲੀ ਵਿੱਚ ਕੜ੍ਹੀ। ਚਰਨਾ ਰੋਟੀ ਖਾ ਆਖਦਾ, ਅੱਜ ਤੇ ਮਜ਼ਾ ਆ ਗਿਆ ਤਾਈ ਰੋਟੀ ਖਾ ਕੇ। ਚਲੋ ਹੁਣ ਮੈਂ ਚੱਲਦਾ ਆਂ, ਬਾਪੂ ਵੀ ਉਡੀਕਦਾ ਹੋਣਾ, ਉਹਨੂੰ ਵੀ ਬੇਬੇ ਦੀ ਬਣਾਈ ਦਾਲ ਪਸੰਦ ਨਹੀਂ। ਪ੍ਰੀਤੋ ਤਾਈ ਤੇ ਕੜ੍ਹੀ ਕੌਲੀ ਵਿੱਚ ਪਾਈ ਤੇ ਪੁੱਛਣ ਲੱਗੀ, ਅਮਰੋ ਲਈ ਵੀ ਪਾ ਦੇਵਾਂ? ਚਰਨਾ ਆਖਦਾ, ਤਾਈ, ਉਹਦੇ ਲਈ ਕੋਈ ਮਿਰਚਾਂ ਵਾਲਾ ਲੱਡੂ ਹੈ ਤੇ ਦੇ ਦਿਓ, ਉਹਦੇ ਲਈ ਉਹੀ ਠੀਕ ਰਹੂ। ਸਾਰੇ ਹੱਸਣ ਲੱਗ ਪਏ ਤੇ ਚਰਨਾ ਘਰ ਨੂੰ ਚਲਾ ਗਿਆ। ਚਰਨਾ ਕੋਠੇ ਤੇ ਮੰਜਾ ਡਾਹ ਕੇ ਸੌਣ ਲੱਗਾ, ਪਰ ਅੱਜ ਉਸ ਨੂੰ ਨੀਂਦ ਨਹੀਂ ਸੀ ਆ ਰਹੀ। ਮੁੜ-ਮੁੜ ਚੰਨੋ ਦਾ ਚਿਹਰਾ ਉਹਦੀਆਂ ਅੱਖਾਂ ਸਾਹਮਣੇ ਆਈ ਜਾ ਰਿਹਾ ਸੀ। ਚਰਨੇ ਦੇ ਤਾਏ ਦਾ ਘਰ ਦੀ ਕੰਧ ਚਰਨੇ ਦੇ ਘਰ ਨਾਲ ਸਾਂਝੀ ਸੀ ਤੇ ਤਾਏ ਦਾ ਟੱਬਰ ਵੀ ਗਰਮੀ ਹੋਣ ਕਰਕੇ ਬਾਹਰ ਵਿਹੜੇ ਵਿੱਚ ਹੀ ਮੰਜੇ ਲਗਾ ਸੁੱਤਾ ਪਿਆ ਸੀ। ਚਰਨਾ ਕੋਠੇ ਉੱਤੋਂ ਹੀ ਦੇਖ ਰਿਹਾ ਸੀ ਕਿ ਚੰਨੋ ਕਿਹੜੇ ਮੰਜੇ ਤੇ ਸੁੱਤੀ ਪਈ ਹੋਊ। ਫਿਰ ਉਹ ਸੋਚਦਾ ਕਿ ਜੇਕਰ ਕਿਸੇ ਨੇ ਮੈਨੂੰ ਏਦਾਂ ਛੁਪ-ਛੁਪ ਕੇ ਚੰਨੋ ਨੂੰ ਤੱਕਦੇ ਹੋਏ ਦੇਖ ਲਿਆ ਤੇ ਐਵੇਂ ਬਦਨਾਮੀ ਹੋਊ ਚੰਨੋ ਵਿਚਾਰੀ ਦੀ ਵੀ। ਸਮਾਜ ਕੁੜੀਆਂ ਤੇ ਜ਼ਿਆਦਾ ਉਂਗਲ ਚੁੱਕਦਾ, ਗਲਤੀ ਚਾਹੇ ਮੁੰਡੇ ਦੀ ਹੀ ਹੋਵੇ।
ਚਰਨੇ ਨੇ ਆਪਣੇ ਦਿਲ ਨੂੰ ਥੋੜ੍ਹਾ ਹੌਸਲਾ ਦਿੱਤਾ ਕਿ ਚੰਨੋ ਅਜੇ ਭਾਬੀ ਦੇ ਨਿਆਣਾ ਹੋਣ ਤੋਂ ਬਾਅਦ ਸਵਾ ਮਹੀਨੇ ਤੇ ਕਰਵਾ ਕੇ ਹੀ ਜਾਊਗੀ। ਫਿਰ ਮੰਜੇ ਤੇ ਲੰਮਾ ਪੈ ਜਾਂਦਾ ਹੈ ਤੇ ਆਖਦਾ, ਲੈ ਬਈ ਚਰਨਿਆ, ਤੇਰੇ ਲਈ ਤਾਂ ਇਹੋ ਦਿਨ ਇੱਦਾਂ ਦੇ ਹਨ ਜਿੱਦਾਂ ਨਵੀਂ ਵਿਆਹੀ ਲਈ ਤੀਆਂ ਦੇ ਦਿਨ ਹੋਣ। ਹਰ ਰੋਜ਼ ਚੰਨੋ ਦਾ ਸੋਹਣਾ ਮੁਖ ਦੇਖ ਸਕਦਾਂ। ਚਰਨਾ ਤੇ ਚੰਨੋ ਅੱਖਾਂ ਅੱਖਾਂ ਵਿੱਚ ਇੱਕ ਦੂਜੇ ਨਾਲ ਜਿਉਣ ਦੇ ਵਾਅਦੇ ਕਰ ਚੁੱਕੇ ਸੀ, ਪਰ ਅਜੇ ਇੱਕ ਦੂਜੇ ਨੂੰ ਮੂੰਹੋਂ ਬੋਲ ਕੇ ਦੱਸਣਾ ਬਾਕੀ ਸੀ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ।